ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਇੱਕੀ ਤਰੀਕ ਜਿਹੜਾ ਲਾਸਟ ਵੋਟਾਂ ਦਾ ਹੈਗਾ, ਜਿਹੜੀਆਂ ਪਾਰਟੀਆਂ ਨੇ ਸਾਰੀਆਂ ਪਾਰਟੀਆਂ ਹਰ ਇੱਕ ਦੇ ਘਰ ਜਾ ਰਹੀਆਂ, ਹਰ ਇੱਕ ਨੂੰ ਆਪਣੀ ਪਾਰਟੀ ਬਾਰੇ ਦੱਸ ਰਹੀਆਂ, ਜੋ ਪਬਲਿਕ ਦੇ ਮੁੱਦੇ ਆ ਉਹ ਦੱਸ ਰਹੀਆਂ। ਸਾਡੇ ਨਾਲ ਵਾਰਡ ਨੰਬਰ ਚਾਰ ਤੋਂ ਹੈਗੇ ਰਣਜੀਤ ਸਿੰਘ ਜੀਤੀ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਇਹ ਇਸ ਵੇਲੇ ਸ਼ਹੀਦ ਭਗਤ ਸਿੰਘ ਕਲੋਨੀ ਦੇ ਵਿੱਚ ਆਪਣੀ ਕੰਪੇਨ ਚਲਾ ਰਹੇ ਸੀ। ਆਪਾਂ ਇਹਨਾਂ ਕੋਲੋਂ ਪੁੱਛਦੇ ਹਾਂ ਇਹਨਾਂ ਦੇ ਕੀ ਕੀ ਮਸਲੇ ਨੇ ਜਿਹੜੇ ਪਬਲਿਕ ਦੇ, ਔਰ ਤੁਸੀਂ ਕੀ ਕਹਿ- ਅਹ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ। ਹਾਂਜੀ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਜੀਤੀ ਔਰ ਮੈਂ ਸਾਰੀ ਪਬਲਿਕ ਨੂੰ ਔਰ ਆਪਣੇ ਵਾਰਡ ਦੇ ਸੂਝਵਾਨ ਅ, ਵੋਟਰਾਂ ਨੂੰ ਅਪੀਲ ਕਰਦਾ ਕਿ ਮੈਨੂੰ ਆਪਣੀ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ। ਠੀਕ ਹੈ ਜੀ। ਜਿਹੜੇ ਮਸਲੇ ਤੁਹਾਡੇ ਨਹੀਂ ਵੀ ਹੱਲ ਹੋਏ, ਅਸੀਂ ਗੌਰਮੈਂਟ ਵਿੱਚ ਰਹਿੰਦੇ ਹੋਏ ਅਪ- ਆਪਣਾ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਮੈਂ ਮਸਲੇ ਜਿਹੜੇ ਵੀ ਤੁਹਾਡੇ ਹੈਗੇ ਨੇ ਮੈਂ ਹੱਲ ਕਰਾਊਂਗਾ ਔਰ ਤੁਹਾਡਾ ਮੈਂ ਸਾਥ ਦਊਂਗਾ। ਮੈਂ ਇੰਨਾ ਹੀ ਕਹਿੰਦਾ ਹੋਇਆ ਮੈਂ ਫਿਰ ਇੱਕ ਵਾਰੀ ਫੇਰ ਕਹਿੰਦਾ, ਮੈਂ ਆਪਣੀ ਕੀਮਤੀ ਵੋਟ ਪਾ ਕੇ ਇੱਕੀ ਤਰੀਕ ਨੂੰ ਝਾੜੂ ਤੇ ਬ- ਬਟਨ ਦਬਾ ਕੇ ਮੈਨੂੰ ਕਾਮਯਾਬ ਬਣਾਓ।
ਸਾਡੇ ਨਾਲ ਉੱਘੇ ਆੜ੍ਹਤੀ ਬਿੰਦਰ ਜੀ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ, ਕੀ ਕਹਿੰਦੇ ਆ?
ਆਪ ਦੀ ਸਰਕਾਰ, ਆਪ ਦਾ ਐਮ ਸੀ ਉਮੀਦਵਾਰ ਵਾਰਡ ਨੰਬਰ ਚਾਰ ਤੋਂ ਰਣਜੀਤ ਸਿੰਘ ਜੀਤੀ, ਜੋ ਕਿ ਇਲੈਕਸ਼ਨ 'ਚ ਖੜ੍ਹੇ ਨੇ, ਉਹਨਾਂ ਨੂੰ ਇੱਕੀ ਤਰੀਕ ਨੂੰ ਝਾੜੂ 'ਤੇ ਮੋਹਰਾਂ ਲਾ ਕੇ ਵਾਰਡ ਨੰਬਰ ਚਾਰ ਦੇ ਸਾਰੇ ਹੀ ਸੂਝਵਾਨ ਵੋਟਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਇੱਕ ਵੋਟ ਉਹਨਾਂ ਨੂੰ ਪਾ ਕੇ ਕਾਮਯਾਬ ਬਣਾਓ। ਜੈ ਹਿੰਦ।
ਹਾਂਜੀ ਵੀਰ ਜੀ, ਤੁਸੀਂ ਛੇ ਨੰਬਰ ਵਾਰਡ ਤੋਂ ਜੇਤੂ ਕਰਾਰ ਹੋਇਆ ਤੁਹਾਡਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਮੁੱਦੇ ਨੇ ਜੀ?
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਵਾਰਡ ਨੰਬਰ ਚਾਰ ਤੋਂ ਬਹੁਤ ਹੀ ਵਧੀਆ ਇਨਸਾਨ ਨੇ, ਨੇਕ ਦਿਲ ਇਨਸਾਨ ਨੇ, ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਬਣਾਓ ਤਾਂ ਕਿ ਸਾਰੇ ਵਾਰਡਾਂ ਦੇ ਲੋਕਾਂ ਦਾ ਕੰਮ ਇਹ ਪਹਿਲ ਦੇ ਆਧਾਰ 'ਤੇ ਕਰਨ।
ਸਾਡੇ ਨਾਲ ਨਿੰਦਰਪਾਲ ਨਿੰਦੀ ਜੀ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ।
ਅਸੀਂ ਤਾਂ ਇੱਕੋ ਬੇਨਤੀ ਕਰਨਾ ਹੈ ਵੀਰ ਜੀ ਸਾਰਿਆਂ ਨੂੰ, ਪਹਿਲਾਂ ਵੀ ਕੰਮ ਕਰਦੇ ਸੀ, ਕਰਦੇ ਹੀ ਰਹਾਂਗੇ। ਜੋ ਵੀ ਕੰਮ ਹੋਣਗੇ ਪਹਿਲ ਦੇ ਆਧਾਰ 'ਤੇ ਕਰਾਂਗੇ। ਚੌਵੀ ਘੰਟੇ ਹਾਜ਼ਰ ਹਾਂ ਸੇਵਾ 'ਚ, ਜਦ ਮਰਜ਼ੀ।
ਨਿੰਦੀ ਜੀ, ਤੁਸੀਂ ਪਿਛਲੇ ਦਿਨੀ ਬੜੀ ਸਰਗਰਮੀ ਨਾਲ ਸ਼ਹੀਦ ਭਗਤ ਸਿੰਘ ਕਲੋਨੀ ਦੇ ਵਿੱਚ ਜਿਹੜਾ ਇੱਕ ਤਾਂ ਕੂੜੇ ਦਾ ਡੰਪ ਬਹੁਤ ਸਾਲਾਂ ਤੋਂ ਇੱਥੇ ਲਟਕ ਰਿਹਾ ਸੀ ਔਰ ਇੱਥੇ ਲਾਈਟਾਂ ਦਾ ਵੀ ਬਹੁਤ ਮਾੜਾ ਪ੍ਰਬੰਧ ਸੀ, ਤੁਸੀਂ ਉਚੇਚਾ ਆਪਣਾ ਟਾਈਮ ਕੱਢ ਕੇ ਜਿਹੜੇ ਗਰਾਊਂਡ ਬਣਵਾਇਆ ਤੇ ਲਾਈਟਾਂ ਲਵਾਈਆਂ, ਤੇ ਹੁਣ ਜਿਹੜੇ ਇਹਨਾਂ ਦੇ ਹੋਰ ਮਸਲੇ ਕੀ ਆ ਜਿਹੜੇ ਤੁਸੀਂ ਜਲਦੀ ਕਰਾ ਸਕਦੇ ਹੋ?
ਮੈਂ ਕਿਹਾ ਜੀ ਕੋਈ ਵੀ ਮਸਲਾ ਹੋਊਗਾ, ਇਸ ਵਾਰਡ ਦਾ ਨਹੀਂ ਪੂਰੇ ਸ਼ਹਿਰ 'ਚ, ਸਾਡੇ ਕੋਲ ਜਦ ਮਰਜ਼ੀ ਕੋਈ ਆਵੇ, ਚੌਵੀ ਘੰਟੇ ਦਿਨ ਰਾਤ ਹਾਜ਼ਰ ਹਾਂ। ਕੋਈ ਵੀ ਮਸਲਾ ਹੋਵੇ, ਕਿਸੇ ਨਾਲ ਧੱਕਾ ਨਹੀਂ ਹੋਣ ਦਵਾਂਗੇ, ਕੰਮ ਪਹਿਲ ਦੇ ਆਧਾਰ ਤੇ ਕਰਾਵਾਂਗੇ, ਕੋਈ ਵੀ ਹੋਵੇ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਡੀ ਤਾਂ ਜੀ ਇਹੀ ਬੇਨਤੀ ਹੈ ਜੀ, ਸਾਡੇ ਰਣਜੀਤ ਸਿੰਘ ਜੀਤੀ ਚਾਰ ਨੰਬਰ ਵਾਰਡ ਤੋਂ ਉਮੀਦ।
ਹਾਂਜੀ, ਕੁਲਦੀਪ ਸਿੰਘ।
ਕੁਲਦੀਪ ਸਿੰਘ ਜੀ, ਤੁਸੀਂ ਵਾਰਡ ਨੰਬਰ ਚਾਰ ਦੇ ਵਿੱਚ ਕੈਂਡੀਡੇਟ ਨਾਲ ਗੇੜਾ ਦੇ ਰਹੇ ਹੋ, ਕਿੱਦਾਂ ਦਾ ਰਿਸਪੌਂਸ ਲੱਗ ਰਿਹਾ ਲੋਕਾਂ ਦਾ?
ਬਹੁਤ ਵਧੀਆ ਸਰ ਰਿਸਪੌਂਸ ਸਾਨੂੰ ਮਿਲ ਰਿਹਾ ਤੇ ਬਾਈ ਜੀ ਜਿਹੜੇ ਰਣਜੀਤ ਸਿੰਘ ਜੀਤੀ ਚਾਰ ਨੰਬਰ ਵਾਰਡ ਤੋਂ ਖੜੇ ਨੇ ਔਰ ਲੋਕਾਂ ਦਾ ਇਹਨਾਂ ਵਿੱਚ ਬਹੁਤ ਜ਼ਿਆਦਾ ਪ੍ਰਭਾਵ ਆ। ਠੀਕ ਹੈ, ਨਹੀਂ ਗੱਲ ਵੀ ਬਾਕੀ ਇਹ ਆ ਵੀ ਸਾਨੂੰ ਇਹ ਵੱਧ ਤੋਂ ਵੱਧ ਸਾਨੂੰ ਵੋਟਾਂ ਨਾਲ ਇਹ ਇਸ ਲ- ਚਾਰ ਨੰਬਰ ਵਾਰਡ ਤੋਂ ਇਹ ਅੱਗੇ ਜਾਣ।
ਸਾਡੇ ਨਾਲ ਅ, ਵਾਰਡ ਨੰਬਰ ਚਾਰ ਦੇ ਜਿਹੜੇ ਅ, ਵੋਟਰ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਬਾਈ ਜੀ, ਤੁਹਾਡੇ ਕੋਲ ਇਹ ਆਪਣੇ ਕੈਂਡੀਡੇਟ ਆਏ ਆ ਆਮ ਆਦਮੀ ਪਾਰਟੀ ਦੇ, ਕੀ ਕਹਿਣਾ ਚਾਹੁੰਦੇ ਹੋ, ਕੀ ਤੁਸੀਂ ਡਿਮਾਂਡ ਰੱਖਿਆ?
ਅਸੀਂ ਤੇ ਭਾਈ ਇਹ ਡਿਮਾਂਡ ਰੱਖੀ ਵੀ ਇੱਕ ਬੜੇ ਚਿਰ ਦਾ ਮਸਲਾ ਅੜਿਆ ਵੀ ਸਾਡੇ ਇੱਕ ਗਲੀ ਨਿਕਲਦੀ ਹੈ ਜੀ, ਉਹ ਨਿਕਲਣੀ ਚਾਹੀਦੀ ਹੈ, ਪੱਕੀ ਬਣਨੀ ਚਾਹੀਦੀ ਹੈ, ਗਰਾਊਂਡ ਬਣਨੀ ਚਾਹੀਦੀ ਆ। ਅਸੀਂ ਇਹ ਬੇਨਤੀ ਕਰਦੇ, ਮਿੱਟੀ ਲਿਬੜਦੇ ਆ, ਸੱਟ ਪਿੱਟ ਲੱਗਦੀ ਆ, ਟੋਏ ਟਿੱਬੇ ਪਏ ਆ, ਇਹ ਪੱਧਰੀ ਕਰਾਉਣੀ ਚਾਹੀਦੀ ਹੈ। ਸਾਡੀ ਤੇ ਇਹੋ ਬੇਨਤੀ ਇਹਨਾਂ ਕੋਲ।
ਸਾਡੇ ਨਾਲ ਅ, ਇੱਧਰ ਅ, ਵਾਰਡ ਨੰਬਰ ਚਾਰ ਦਾ ਵੋਟਰ ਆ ਅ, ਵਿੱਕੀ ਜੀ, ਕੀ ਕਹਿੰਦੇ ਨੇ?
ਮੇਰਾ ਤਾਂ ਜੀ ਇਹੀ ਕਹਿਣਾ ਵੀਰ ਜੀ, ਅਹ ਆਪਣੇ ਨਿੰਦੀ ਵੀਰ ਜੀ, ਇਹਨਾਂ ਨੇ ਬਹੁਤ ਵਧੀਆ ਪਹਿਲਾਂ ਵੀ ਕੰਮ ਕੀਤਾ। ਫਿਰ ਇਹਨਾਂ ਨੂੰ ਇਹੀ ਬੇਨਤੀ ਹੈ ਵੀ ਸਾਡੇ ਇੱਥੇ ਵਾਰਡ ਦੇ ਵਿੱਚ ਇਹਨਾਂ ਨੇ ਗਰਾਊਂਡ ਬਣਵਾਇਆ ਅਤੇ ਸਾਡਾ ਕਹਿਣਾ ਵੀ ਛੋਟਾ ਇੱਕ ਕਮਿਊਨਿਟੀ ਸੈਂਟਰ ਬਣਾ ਦਿੱਤਾ ਜਾਵੇ, ਜਿਹਦੇ ਵਿੱਚ ਸਾਡਾ ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਕਰ ਦਿੱਤਾ ਜਾਵੇ, ਕਰਿਆ ਕਰੀਏ ਅਸੀਂ। ਬਸ ਇਹੀ ਬੇਨਤੀ ਹੈ ਜੀ ਇਹਨਾਂ ਦੀ ਸਰਕਾਰ ਨੂੰ। ਬਾਕੀ ਵੋਟ ਜੀਤੀ ਵੀਰ ਜੀ ਨੂੰ ਅਸੀਂ ਹੁੰਮ ਹੁਮਾ ਕੇ ਪਾਵਾਂਗੇ।